ਆ ਗਰਮ ਓਏ ਆ ਸੱਜਣਾ ਨੇ ਲੁੱਟ ਲਿਆ ਓਏ ਪੈਸੇ ਖਾ ਕੇ ਮੇਰਾ ਨਾਮ ਨਿਰਮਲ ਸਿੰਘ ਨਾਲੇ ਜੀ ਇਹ ਜਿਹੜੀ ਮੰਦਪਾਗੀ ਘਟਨਾ ਹੋਈ ਆ ਉਹ ਮੇਰੇ ਪੂਆ ਜੀ ਦਾ ਬੇਟਾ ਸੀ ਸਰਦਾਰ ਬਲਵੀਰ ਸਿੰਘ ਜਿਨ੍ਹਾਂ ਦਾ ਰਾਤ ਕੋਈ ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ ਰਾਤ 8 ਵਜੇ ਘਰ ਆਏ ਸੀਗੇ ਘਰ ਆ ਕੇ ਇੱਕ ਨਾਂ ਪਤਾ ਲੱਗਾ ਨੂਰਾਨੀ ਤੋਂ ਵੀ ਉਹ ਸੌਂ ਗਏ ਸੀਗੇ ਉਸ ਤੋਂ ਬਾਅਦ ਕੋਈ ਉਹਨਾਂ ਨੂੰ ਫੋਨ ਕਾਲ ਆਉਂਦੀ ਆ ਫੋਨ ਕਲੌਕ ਕਾਲ ਤੇ ਉਹ ਜਾਂਦੇ ਆ ਰਾਤ ਵਾਪਸ ਨਹੀਂ ਆਉਂਦੇ ਸਵੇਰੇ ਪਤਾ ਕਰਨ ਤੇ ਸਾਨੂੰ ਪਤਾ ਲੱਗਾ ਕਿਸੇ ਵਿਅਕਤੀ ਦਾ ਕਾਲ ਆਈ ਹੈ ਉਹ ਕਹਿੰਦੇ ਜੀ ਤੁਹਾਡੀ ਮੋਟਰ ਤੇ ਉਹਨਾਂ ਦਾ ਕਤਲ ਹੋਇਆ ਪਿਆ ਇੱਥੋਂ ਸਾਨੂੰ ਪਤਾ ਲੱਗਾ ਵੀ ਉਹ ਉਹਨਾਂ ਦਾ ਰਾਤ ਸੀਨੇ ਬਲਾ ਕੇ ਫੋਨ ਤੇ ਕਤਲ ਕਰ ਦਿੱਤਾ ਪੁੱਛ ਰਿਹਾ ਕਿ ਕੋਈ ਪੈਸਾ ਦਾ ਵੀ ਲੈਣ ਦੇਣ ਸੀ ਕਿਸੇ ਨਾਲ ਪੈਸਿਆਂ ਦਾ ਪੈਸਿਆਂ ਦਾ ਵੀ ਇੱਦਾਂ ਆ ਫਾਈਨੈਂਸ਼ਲੀ ਕੈਂਪ ਸੀਗੇ ਬੇਟਾ ਇੱਕ ਫੌਜ ਚ ਇੱਕ ਬੇਟਾ ਇੰਗਲੈਂਡ ਆ ਨੋ ਇੰਗਲੈਂਡ ਆ ਫਾਈਨੈਂਸ਼ਲੀ ਕੈਂਪ ਸੀਗੇ ਪੈਸਿਆਂ ਦਾ ਪਿੰਡਾਂ ਦੇ ਵਿੱਚ ਲੈਣ ਦੇਣ ਹੁੰਦਾ ਹੀ ਯਾਰ ਵੀ ਮੰਨ ਲਓ ਕਾਫੀ ਪੈਸੇ ਜਿਹੜੇ ਲੋਕਾਂ ਨੂੰ ਦਿੱਤੇ ਹੋਏ ਸੀਗੇ ਜਿਹੜੇ ਪਿੰਡ ਦੇ ਵਿੱਚ ਹੁਣ ਉਹ ਪੈਸਾ ਕੋਈ ਕਾਰਨ ਬਣਿਆ ਜਾਂ ਕੋਈ ਹੋਰ ਕੋਈ ਕਾਰਨ ਬਣਿਆ ਉਹਦਾ ਹਜੇ ਇਨਵੈਸਟੀਗੇਸ਼ਨ ਦੇ ਅਧੀਨ ਆ ਉਹ ਇਨਵੈਸਟੀਗੇਸ਼ਨ ਹੋ ਰਹੀ ਹੈ ਕਿ ਬੰਦਾ ਜਦੋਂ ਪਹੁੰਚੀ ਹੋ ਇਨਵੈਸਟੀਗੇਸ਼ਨ ਪੂਰੀ ਹੋ ਕੇ ਤੇ ਕੋਈ ਹੋਰ ਦੇਖਾ ਮਰ ਦਾ ਪਾਸਟਮ ਹੈ ਆਂ ਦੀ ਆਪਣੇ ਐਸ ਐਚਓ ਆਪਣੇ ਕਬੀਰਪੁਰ ਬੀਐਸਪੀ ਸੁਲਤਾਨਪੁਰ ਲੋਧੀ ਮੌਕੇ ਤੇ ਪਹੁੰਚੇ ਸੀਗੇ ਆ ਇੱਕ ਬੰਦਾ ਸਾਨੂੰ ਪਤਾ ਲੱਗਾ ਵੀ ਕੋਈ ਉਹਨਾਂ ਨੇ ਸ਼ੱਕ ਦੇ ਬੇ ਉਤੇ ਲਗਾਏ ਉਹਨੂੰ ਹੁਣ ਕੀ ਇਨਵੈਸਟੀਗੇਸ਼ਨ ਕਰਦੀ ਆ ਹਜੇ ਬਾਡੀ ਪੋਸਟਮਾਰਟਮ ਵਾਸਤੇ ਵੀ ਨਹੀਂ ਗਈ ਤੇ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕੀ ਬਣਦਾ ਹਥਿਆਰ ਇੱਕ ਜਦੋਂ ਅਸੀਂ ਗਏ ਆ ਉਥੇ ਕ੍ਰਾਈਮ ਸੀਨ ਤੇ ਇੱਕ ਖਾਡੇ ਦੇ ਵਿੱਚ ਲੱਗੇ ਜਿਹਨਾਂ ਮੋਟਰ ਵਾਲਾ ਚਲਾ ਹੁੰਦਾ ਉਹਦੇ ਵਿੱਚ ਇੱਕ ਟਕੂਆ ਟਕੂਆ ਪਿਆ ਸੀਗਾ ਉਹਦੇ ਵਿੱਚ ਇੱਕ ਟਕੂਆ ਪਿਆ ਸੀਗਾ ਹੁਣ ਉਹ ਟਕੂਆ ਜਿਹੜਾ ਮੰਨ ਲਓ ਜਿਹੜੇ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਆ ਉਹਨਾਂ ਦਾ ਜਾਂ ਕਿਸੇ ਹੋਰ ਦਾ ਜਾਂ ਕਿਸ ਤਰ੍ਹਾਂ ਉਹ ਇਨਵੈਸਟੀਗੇਸ਼ਨ ਦੇ ਅਧਿਕਾਰ ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਬੜਾ ਬੇਰਹਿਮੀ ਦੇ ਨਾਲ ਜਿਹੜਾ ਕਰਿਆ ਗਿਆ ਹੈ ਅਸਲ ਤੇ ਇੱਕ ਕਤਲ ਤੇ ਹੁੰਦਾ ਹੀ ਬੇਰਹਿਮੀ ਨਾਲ ਇਹ ਤਾਂ ਜਿਹੜਾ ਬੇਰਹਿਮੀ ਜਿਹੜਾ ਇਨਸਾਨ ਮੰਨ ਲਓ ਆਪਣੀ ਇਨਸਾਨੀਅਤ ਮਾਰ ਕੇ ਕਿਸੇ ਨੂੰ ਮਾਰਦਾ ਆ ਕਿਸੇ ਪਸ਼ੂ ਨੂੰ ਸੋਟਾ ਨਹੀਂ ਮਾਰਿਆ ਜਾਂਦਾ ਜਿੰਨੇ ਵੀ ਕੀਤਾ ਉਹਨੇ ਪੱਥਰ ਦੇ ਲੋਕੇ ਕੀਤਾ ਆ ਜਿਹੜੇ ਉਹਨਾਂ ਦੇ ਉੱਤੇ ਅਸੀਂ ਹੁਣ ਦੇਖਿਆ ਟਾਕਾ ਸਰੀਰ ਦੇ ਉੱਤੇ ਤਾਉਣ ਦੇ ਉੱਤੇ ਟਾਕਾ ਸਿਰ ਸਾਰਾ ਫਿਸਿਆ ਪਿਆ ਬਹੁਤ ਬੇਰਹਿਮੀ ਨਾਲ ਜਿਦਾਂ ਕੋਈ ਦਾਸ਼ਿਸ਼ ਵਿਅਕਤੀ ਦਾ ਬੰਦੇ ਕਰ ਸਕਦਾ ਇਹਨਾਂ ਚਰਨਾਇਲ ਸਿੰਘ ਸਨ ਆ ਸਰਦਾਰ ਮਹਿੰਦਰ ਸਿੰਘ ਪਿੰਡੋਸਾਇਨ ਪਰਬੂਲੇ ਬਾਹਰ ਡੇਰਾ ਅੱਜ ਰਾਤ ਸਾਡਾ ਭਾਂਜਾ ਸੀ ਸਰਦਾਰ ਬਲਵੀਰ ਸਿੰਘ ਸਾਹ ਨੌ ਸਰਦਾਰ ਰੇਸ਼ਮ ਸਿੰਘ ਉਹਨਾਂ ਨੂੰ ਰਾਤ ਇੱਥੋਂ ਕੋਈ ਘਰੋਂ ਬੁਲਾ ਕੇ ਲੈ ਗਏ ਇਹ ਨਹੀਂ ਪਤਾ ਕਿ ਹੁਣ ਕਿੰਨੇ ਵਜੇ ਰਾਤ ਬੁਲਾ ਕੇ ਲਗਾਏ ਨੇ ਔਰ ਉਹਨਾਂ ਨੂੰ ਲਿਜਾ ਕੇ ਇੱਥੋਂ 2 ਡੇਢ ਤੋਂ 2 ਕਿਲੋਮੀਟਰ ਇੱਕ ਬਾਹਰ ਮੋਟਰੇ ਮੋਟਰਾਂ ਵੀ ਜਿਹੜੀਆਂ ਇਹਨਾਂ ਦੀਆਂ ਤਿੰਨਾਂ ਭਰਾਵਾਂ ਦੀਆਂ ਸਰਦਾਰ ਵਿਰਸਾ ਸਿੰਘ ਬਲਵੀਰ ਸਿੰਘ ਤੇ ਜਗਰਾਜ ਸਿੰਘ ਦੀਆਂ ਔਰ ਇੱਕ ਮੋਟਰ ਤੇ ਲਿਜਾ ਕੇ ਉਹਨੂੰ ਜਿਹੜਾ ਉਹਦਾ ਕੋਨੂ ਕੋਨੂ ਸਟਾ ਸਟਾ ਲਾ ਕੇ ਔਰ ਉਹਦਾ ਜਿਹੜਾ ਇਹ ਗਾਲ ਤੋ ਬੰਨਿਆਂ ਤੋਂ ਵੱਡ ਕੇ ਥੋੜਾ ਜਿਹਾ ਹੀ ਹੁਣ ਗੱਲ ਜਿਹੜਾ ਆ ਤੇ ਉਹਦਾ ਰਾਤ ਜਿਹੜਾ ਇਹਨੂੰ ਕੋਈ ਉਹ ਮਾਰ ਗਿਆ ਮਰਨ ਕਰ ਦਿੱਤਾ ਇਹ ਹੁਣ ਜਿਹੜੀ ਉਹ ਸੇਰੇ ਸੇਰੇ ਅਸੀਂ ਉਹਦੀ ਭਾਲ ਕੀਤੀ ਵੀ ਉਹਨੂੰ ਪਤਾ ਕਰੀਏ ਕਿਥੇ ਜਦੋਂ ਘਰੇ ਹੈ ਨਹੀਂ ਸੀ ਤੇ ਉਸ ਤੋਂ ਬਾਅਦ ਫਿਰ ਉਧਰੋਂ ਜਿਹੜੇ ਮੋਟਰ ਤੇ ਵੀ ਸਿੰਘ ਗਿਆ ਉਹਨੇ ਵੇਖਿਆ ਵੀ ਉਹ ਜਿਹੜਾ ਉੱਥੇ ਉਹਦਾ ਮਟਰ ਹੋਇਆ ਸੀ ਰਾਤ ਇਹ ਕਰਕੇ ਉਹਨਾਂ ਨੇ ਮੁੜ ਕੇ ਦੱਸਿਆ ਫਿਰ ਸਾਰੇ ਉੱਥੇ ਗਏ ਆ ਹੁਣ ਪੁਲਿਸ ਜਿਹੜੀ ਉਹ ਡੀਐਸਪੀ ਸਾਹ ਸultanpur lodi ਔਰ ਐਸਐਚਓ थाना ਕਬੀਰਪੁਰ ਉਹ ਜਿਹੜੇ ਆਏ ਨੇ ਤਹਿਕੀਕਾਤ ਕਰ ਰਹੇ ਨੇ ਹੋਰ ਤਹਿਕੀਕਾਤ ਹੁਣ ਪਤਾ ਲੱਗੂਗਾ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰਿਆ ਕਿੰਨੇ ਮਾਰਿਆ ਕਿੰਨੇ ਨਹੀਂ ਮਾਰਿਆ ਔਰ ਪ੍ਰਸ਼ਾਸਨ ਵੀ ਇਹੀ ਪੁਰਜਰ ਮੰਗ ਕਰਦੇ ਆ ਵੀ ਇਹਦਾ ਜਿਹੜਾ ਉਹ ਕਾਤਲ ਨੇ ਉਹਨਾਂ ਨੂੰ ਲੱਭ ਕੇ ਪਤਾ ਕਰਕੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਗ੍ਰਾਈ ਸਭ ਤੋਂ ਸਖਤ ਕਾਰਵਾਈ ਕੀਤੀ ਜਾ ਕੋਣ ਕੋਣੇ ਕਰਦੇ ਵਿੱਚ ਕੋਣ ਕੋਵੇਂ ਮੋ ਜੀ ਘਰ ਦੇ ਵਿੱਚ ਇਹਦੇ ਦੋ ਬੇਟੇ ਨੇ ਇੱਕ ਬੇਟਾ ਤੇ ਨੋਹ ਜਿਹੜੀ ਇੰਗਲੈਂਡ ਨੇ ਦੂਸਰਾ ਬੇਟਾ ਜਿਹੜਾ ਉਹ ਫੌਜ ਉਹ ਹੈਗਾ ਫੌਜੀ ਏ ਤੇ ਘਰ ਦੇ ਵਿੱਚ ਇੱਕ ਪੋਤਰਾ ਹੈ ਤੇ ਇਹਨਾਂ ਦੀ ਨੋਹ ਹੈ ਤੇ ਇਹ ਆਬਲਬੀਰ ਸਿੰਘ ਸੀ ਹਥਿਆਰ ਵੀ ਮੋਕਲ ਕੋਈ ਬ੍ਰੰਦ ਹੋਇਆ ਜਿੰਦੇ ਕੋਈ ਹਥਿਆਰ ਜਿਹੜਾ ਹੋਰ ਤਾਂ ਨਹੀਂ ਕੋਈ ਬ੍ਰੰਦ ਹੋਇਆ ਇੱਕ ਟਕੂੜਾ ਹੁੰਦਾ ਹੈ ਟਕੂੜਾ ਉਹ ਟਕੂੜਾ ਜਿਹੜਾ ਇਥੋਂ ਬ੍ਰੰਦ ਹੋਇਆ ਬਾਕੀ ਜਿਹੜਾ ਉਹ ਜਿਵੇਂ ਸਤਾਂ ਲੱਗੀਆਂ ਬਾਕੀ ਹੁਣ ਪੁਲਿਸ ਜਿਹੜੀ ਉਹ ਤਕੀਕਾਦ ਕਰੇਗੀ ਉਹ ਤੋਂ ਸਾਰਾ ਪਤਾ ਲੱਗੇਗਾ ਵੀ ਕਿਹੜੇ ਹਥਿਆਰ ਨਾਲ ਉਹਨੂੰ ਮਾਰਿਆ ਗਿਆ ਗਲ ਵੱਢਿਆ ਗਿਆ ਕਿਹੜੇ ਥਾਰ ਨਾਲ ਨਿਸ਼ਾਨ ਜਿਹੜਾ ਉਹਦਾ ਇੱਕ ਤਾਂ ਸਿਰ ਸਾਰਾ ਜਿਹੜਾ ਉਹ ਫਿਸਿਆ ਪਿਆ ਸਿਰ ਵੱਢਿਆ ਤੇ ਇੱਕ ਜਿਹੜਾ ਇਹ ਗਲਾ ਜਿਹੜਾ ਇਹ ਦੋਵਾਂ ਪੰਨਿਆਂ ਤੋਂ ਗਲਾ ਇਧਰੋਂ ਵੀ ਕੱਟਿਆ ਇਧਰੋਂ ਦੋਵਾਂ ਦੇ ਸਾਈਡਾਂ ਤੋਂ ਜਿਹੜਾ ਉਹ ਗਲਾ ਕੱਟਿਆ ਕੋਈ ਦੁਸ਼ਮਣੀ ਕੁਛ ਨਾ ਵਜ੍ਹਾ ਰੰਜਿਸ਼ ਕੋ ਸਾਹਮਣੇ ਹੈ ਇੱਜ ਤੱਕ ਲੇਖੋ ਕਿਸੇ ਨਾਲ ਉਹਦੀ ਦੁਸ਼ਮਣੀ ਨਹੀਂ ਸੀ ਕਿਸੇ ਨਾਲ ਕੋਈ ਸਾਨੂੰ ਤਾਂ ਹੈ ਨਹੀਂਗਾ ਵੀ ਕੋਈ ਉਹਦੀ ਰੰਜਿਸ਼ ਸੀ ਕਿਸੇ ਨਾਲ ਤੇ ਬਾਕੀ ਉਹਦਾ ਜਿਹੜਾ ਕਈਆਂ ਬੰਦਿਆਂ ਨਾਲ ਪੈਸਿਆਂ ਦਾ ਲੈਣ ਦੇਣ ਵੀ ਹੀ ਆਏ ਸੀ ਹੁਣ ਇਹ ਇਹ ਕੁਝ ਨਹੀਂ ਕਹਿ ਸਕਦੇ ਵੀ ਕਿ ਉਹ ਜਿ거 ਕਿਉਂਕਿ ਪੁਲਿਸ ਤੈਕੀਕਾਦ ਕਰ ਰਹੀ ਏ ਵੀ ਉਹਨੂੰ ਕਿਹਨੂੰ ਫੋਨ ਕੀਤੇ ਉਹਨੇ ਕਿਹਦੇ ਫੋਨ ਉਹਨੂੰ ਆਏ ਆ ਰਾਤ ਤੇ ਉਹਨਾਂ ਤੋਂ ਜਿਹੜਾ ਵੀ ਉਹ ਸਾਰਾ ਚਾਨਣ ਹੋਏਗਾ ਪੁਲਿਸ ਜਿਹੜੀ ਉਹ ਦੱਸੇਗੀ ਹੁਣ ਵੀ ਰਾਤ ਉਹਦੇ ਨਾਲ ਪਾਣਾ ਕੀ ਵਾਪਰੇ ਤੇ ਕਿੰਨੇ ਮਾਰੇ